ਬਹੁਤ ਹੀ ਮੰਦਭਾਗੀ ਖਬਰ। ਜਲੰਧਰ ਫਿਲੌਰ ਦਿਹਾਤੀ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਅੱਗੋਂ ਆ ਰਹੀ ਗੱਡੀ ਨੂੰ ਪਾਸ ਕਰਨ ਲੱਗਾ ਦੁੱਧ ਵਾਲਾ ਟੈਂਕਰ ਪਲਟ ਗਿਆ। ਸਰਵਿਸ ਲਾਈਨ ਤੇ ਇਹ ਪਲਟਿਆ ਦੁੱਧ ਦਾ ਟੈਂਕਰ। ਤੁਸੀਂ ਦੇਖ ਰਹੇ ਹੋ ਕਿ ਲੋਕ ਕਿਵੇਂ ਘਰਾਂ ਦੇ ਵਿੱਚੋਂ ਲਿਆ ਕੇ ਆਪਣੀਆਂ ਦੁੱਧ ਦੀਆਂ ਕੇਨੀਆਂ, ਬੋਤਲਾਂ, ਬਾਲਟੀਆਂ ਦੇ ਵਿੱਚ ਦੁੱਧ ਭਰ ਰਹੇ ਨੇ। ਲੋਕਾਂ ਦੀ ਬਿਲਕੁਲ ਸ਼ਰਮ ਲਹਿ ਗਈ ਨੇ। ਇਸ ਤੋਂ ਪਹਿਲਾਂ ਤੁਸੀਂ ਇੱਕ ਸੇਬਾਂ ਵਾਲਾ ਪਲਟਿਆ ਟਰੱਕ ਦੇਖਿਆ ਸੀ। ਲੋਕਾਂ ਨੇ ਟਰੱਕ ਡਰਾਈਵਰ ਨੂੰ ਨਹੀਂ ਬਚਾਇਆ, ਉਹ ਸੇਬ ਚੱਕਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਇੱਕ ਘਿਓ ਵਾਲਾ ਟਰੱਕ ਪਲਟਿਆ ਸੀ, ਉਹ ਵੀ ਇਸੇ ਤਰ੍ਹਾਂ ਹੀ ਸੀ, ਘਿਓ ਨੂੰ ਚੱਕਣ ਲਈ ਲੋਕ ਪੈ ਗਏ ਤੇ ਡਰਾਈਵਰ ਨੂੰ ਨਹੀਂ ਪੁੱਛਿਆ। ਇਹੀ ਹਾਲ ਹੁਣ ਦੁੱਧ ਵਾਲੇ ਡਰਾਈਵਰ ਦਾ ਹੋਇਆ। ਦੁੱਧ ਵਾਲਾ ਜਦੋਂ ਪਲਟਿਆ ਤਾਂ ਲੋਕਾਂ ਨੇ ਦੁੱਧ ਨੂੰ ਪੈ ਗਏ, ਡਰਾਈਵਰ ਦਾ ਕਿਸੇ ਨੇ ਪੁੱਛਿਆ ਕੀ ਨੁਕਸਾਨ ਹੋ ਗਿਆ, ਜਾਂ ਲੋਕ ਇਕੱਠੇ ਹੋ ਕੇ ਆਪਾਂ ਕਿਸੇ ਚੀਜ਼ ਨੂੰ ਬੁਲਾਈਏ ਤੇ ਇਸ ਜਿਹੜੀ ਗੱਡੀ ਪਲਟ ਲਈ ਆ ਦੁੱਧ ਵਾਲੀ ਤੇ ਇਸ ਨੂੰ ਖੜ੍ਹਾ ਕਰੀਏ, ਪਰ ਲੋਕ ਦੁੱਧ ਨੂੰ ਪੈ ਗਏ। ਵੇਖੋ ਕਿਵੇਂ ਕਿਸੇ ਨੇ ਕੁਛ ਵੇਖਿਆ ਹੀ ਨਹੀਂ ਹੁੰਦਾ। ਕੋਈ ਬਾਲਟੀ ਲੈ ਆਇਆ, ਕੋਈ ਕੇਨੀ ਲੈ ਆਇਆ, ਕੋਈ ਬੋਤਲਾਂ ਲੈ ਆਇਆ। ਜਿਵੇਂ ਜਿਵੇਂ ਕਿਸੇ ਦੇ ਹੱਥ ਵਿੱਚ ਕੋਈ ਚੀਜ਼ ਆਈ ਆ, ਉਹ ਸਾਰੇ ਆਪੋ ਆਪਣੀਆਂ ਚੀਜ਼ਾਂ ਲੈ ਕੇ ਦੁੱਧ ਨੂੰ ਪੈ ਗਏ ਨੇ। ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਕਿਸੇ ਦੇ ਮੂੰਹ ਵਿੱਚ ਪੈ ਜੇ ਇਹ ਵੀ ਠੀਕ ਹੈ, ਥੱਲੇ ਜਾਊਗਾ, ਡੁੱਲੂਗਾ, ਹੁਣ ਜਾ ਕੇ ਮਿੱਟੀ ਦੇ ਵਿੱਚ ਮਿਲੂਗਾ, ਉਹਦੇ ਨਾਲੋਂ ਤਾਂ ਕਿਸੇ ਦੇ ਮੂੰਹ 'ਚ ਪੈ ਜਾਊਗਾ, ਕੋਈ ਚਾਹ ਬਣਾ ਲੂਗਾ, ਕੋਈ ਬੱਚਿਆਂ ਨੂੰ ਪਿਲਾਊਗਾ, ਕਿਸੇ ਦੇ ਕੰਮ ਤਾਂ ਆਊਗਾ। ਕੋਈ ਕੁਛ ਕਹਿ ਰਿਹਾ ਕਮੈਂਟ ਬਾਕਸ ਦੇ ਵਿੱਚ, ਕੋਈ ਕੁਛ ਕਹੂਗਾ। ਇਹ ਤਾਂ ਵੇਖੋ ਆਪਣੀ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਆ।
ਹੈਲੋ ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਵੰਤ ਸਿੰਘ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਬਟਾਲੇ ਤੋਂ ਅੰਬਾਲਾ ਜਾ ਰਿਹਾ ਸੀ ਸਰ।
ਕੀ ਹੋਇਆ ਫਿਰ?
ਰਸਤੇ 'ਚ ਆ ਰਿਹਾ ਸੀ ਰਾਤ ਦੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ।
ਠੀਕ ਹੈ।
ਉਹਨੇ ਅਚਾਨਕ ਬ੍ਰੇਕ ਜਿਹੀ ਮਾਰੀ ਜਦ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ।
ਠੀਕ ਹੈ। ਕੀ ਸੀਗਾ ਉਹ 'ਚ?
ਉਹ ਸਿੱਧਾ ਸਿੱਧਾ ਲੰਘ ਗਿਆ।
ਗੱਡੀ 'ਚ ਕੀ ਸੀ?
ਗੱਡੀ 'ਚ ਦੁੱਧ ਸੀ।
ਅੱਛਾ ਜੀ, ਫਿਰ ਕੀ ਹੋਇਆ? ਗੱਡੀ ਪਲਟ ਗਈ?
ਫਿਰ ਗੱਡੀ ਅਚਾਨਕ ਜਦ ਯਕਦਮ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ੍ਹ ਗਈ ਤੇ ਪਲਟ ਗਈ ਸੀ।
ਪਲਟ ਗਈ। ਦੁੱਧ ਸੀ ਵਿੱਚ?
ਹਾਂਜੀ, ਦੁੱਧ ਸੀ।
ਕਿੰਨਾ ਦੁੱਧ ਨੁਕਸਾਨ ਹੋ ਗਿਆ? ਕਿੰਨੇ ਕੁ ਦਾ ਨੁਕਸਾਨ ਹੋ ਗਿਆ ਲਗਭਗ?
ਅਜੇ ਤਾਂ ਹੁਣ ਪਤਾ ਨਹੀਂ ਭਾਜੀ, ਇਹ ਤੇ ਅੰਦਾਜ਼ਾ ਨਹੀਂ ਕਹਿ ਸਕਦੇ।
ਫਿਰ ਵੀ ਕਿੰਨੇ ਲੀਟਰ ਸੀ ਦੁੱਧ ਵਿੱਚ?
ਦੁੱਧ ਤੇ ਮੇਰੇ ਹਿਸਾਬ ਨਾਲ ਕੋਈ 22, 23, 24 ਹਜ਼ਾਰ ਲੀਟਰ ਹੋਏਗਾ।
ਹੈਂ?
23, 24 ਹਜ਼ਾਰ ਲੀਟਰ ਹੋਏਗਾ ਸ਼ਾਇਦ।
23, 24 ਹਜ਼ਾਰ ਲੀਟਰ।
ਹਾਂਜੀ।
ਕਿੱਥੋਂ ਕਿੱਥੋਂ ਜਾ ਰਹੇ ਸੀ, ਕਿੱਥੇ ਜਾਣਾ ਸੀ?
ਬਟਾਲੇ ਤੋਂ ਅੰਬਾਲਾ ਸਾਹਾ ਜਾ ਰਿਹਾ ਸੀ।
ਅੰਬਾਲਾ ਜਾਣਾ। ਕਿੱਥੇ ਦੀ ਗੱਡੀ ਹੈ ਇਹ?
ਬਟਾਲੇ ਦੀ ਹੈ ਜੀ।
ਬਟਾਲੇ। ਤੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸੇ ਨੇ?
ਹਾਂਜੀ, ਮੈਨੂੰ ਸੜਕ ਸੁਰੱਖਿਆ ਫੋਰਸ ਵਾਲੇ ਲੈ ਕੇ ਆਏ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਇੱਕ ਟਰੱਕ ਪਲਟਿਆ ਦੁੱਧ ਦਾ ਕੰਟੇਨਰ, ਕੀ ਕਹਿਣਾ ਚਾਹੁੰਦੇ, ਕਿੱਥੋਂ ਕਿੱਥੇ ਜਾ ਰਿਹਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਰੂਟ ਨੰਬਰ 94506 ਦੇ ਤੈਨਾਤ ਆ। ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ। ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ।
ਅੰਬਾਲਾ ਜੀ।
ਹਾਂਜੀ, ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ।
ਹਾਂਜੀ।
ਠੀਕ ਹੈ ਜੀ, ਗੱਡੀ ਸਰਵਿਸ ਲਾਈਨ ਤੇ ਪਲਟ ਗਈ। ਹੁਣ ਅਸੀਂ ਹੈਡਰਾ ਮੰਗਾਇਆ।
ਠੀਕ ਹੈ।
ਤੇ ਛੋਟੇ ਹੈਡਰੇ ਨਾਲ ਤਾਂ ਚੁੱਕਿਆ ਨਹੀਂ ਜਾਣਾ ਇਹ, ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ।
ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ, ਕੀ ਕਹਿਣਾ, ਕੋਈ ਡਰਾਈਵਰ ਦੇ ਬਚਾਅ ਹੋ ਗਿਆ?
ਡਰਾਈਵਰ ਦੇ ਸੱਟ ਲੱਗੀ ਆ ਸਿਰ ਤੇ।
ਹਾਂਜੀ। ਓਕੇ।
ਤੇ ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਹੈ।
ਕਿੱਦਾਂ ਦੇ ਹਾਲਾਤ ਆ?
ਉਹ ਠੀਕ ਹੈ, ਖਤਰੇ ਤੋਂ ਬਾਹਰ ਹੀ ਹੈ ਜੀ।
ਖਤਰੇ ਤੋਂ ਬਾਹਰ ਆ।
ਹਾਂਜੀ।
ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ?
ਦੁੱਧ ਦਾ ਕਰਵਾ ਰਹੇ ਆ ਜੀ।
ਹਾਂ।
ਤੇ ਦੁੱਧ ਜਿਹੜਾ ਰੁੜਦਾ ਆ, ਇਹਦਾ ਫਿਰ ਖਰਾਬ ਹੀ ਹੋ ਜਾਣਾ, ਜੇ ਕੋਈ ਆ ਜਾਵੇ ਤਾਂ ਲੈ ਵੀ।
ਕਹਿੰਦਾ ਵੀ ਇਹੋ ਜਿਹੇ ਦੁੱਧ ਨਾਲ ਤਾਂ ਉਂਝ ਹੀ ਚੰਗਾ। ਤੁਸੀਂ ਆਪਦੇ ਘਰ ਦੁੱਧ ਲਿਜਾ ਰਹੇ ਹੋ, ਕਿਸੇ ਦਾ ਨੁਕਸਾਨ ਹੋ ਗਿਆ ਲੱਖਾਂ ਰੁਪਈਆਂ ਦਾ, ਤੇ ਤੁਸੀਂ ਕਹਿੰਦੇ ਹੋ ਸਾਡਾ ਫਾਇਦਾ ਹੋ ਜਾਊਗਾ। ਇਹ ਬਿਲਕੁਲ ਗਲਤ ਹੈ। ਇਹ ਵੀ ਮਾੜੀ ਸੋਚ ਹੈ ਕਈ ਲੋਕਾਂ ਦੀ, ਇੱਦਾਂ ਨਹੀਂ ਕਰਨਾ ਚਾਹੀਦਾ ਕਿ ਪਰ ਇਹ ਮਦਦ ਕਰਨੀ ਚਾਹੀਦੀ ਹੈ। ਕਿਸੇ ਦਾ ਨੁਕਸਾਨ ਹੋ ਗਿਆ, ਉਹਦੇ ਨਾਲ ਰਲ ਕੇ ਆਪਾਂ ਉਹਦੀ ਮਦਦ ਕਰਾਈਏ। ਸਰਵਿਸ ਰੋਡ 'ਤੇ ਪਲਟਿਆ ਇਹ ਦੁੱਧ ਦਾ ਟਰੱਕ। ਵੇਖੋ ਕਿੱਦਾਂ ਰਸਤੇ ਦੇ ਵਿੱਚ ਦੁੱਧ ਹੀ ਦੁੱਧ ਆ, ਜਿਵੇਂ ਐਂ ਲੱਗਦਾ ਜਿਵੇਂ ਪਾਣੀ ਵਾਲਾ ਟੈਂਕਰ ਪਲਟਿਆ ਹੋਵੇ। ਦੁੱਧ ਕਿਵੇਂ ਰਸਤੇ ਦੇ ਵਿੱਚ ਦੁੱਧ ਹੀ ਦੁੱਧ ਦਿਸ ਰਿਹਾ ਤੁਹਾਨੂੰ।